ਸਤਿ ਸ਼੍ਰੀ ਅਕਾਲ, ਨਮਸਕਾਰ, ਅਸਲਾਮ ਅਲੈਕੁਮ। ਅੱਜ ਦੇਖੋ ਤੁਹਾਨੂੰ ਸਵੇਰ ਦੀ ਨਹੀਂ ਮਿਲੀ ਨਾ, ਹੁਣ ਦੱਸ ਦਿੰਦੀ ਹਾਂ ਕਿਉਂ ਨਹੀਂ ਮਿਲੀ। ਮੈਂ ਜਾ ਰਹੀ ਹਾਂ ਜਲੰਧਰ ਨੂੰ ਤੇ ਰਸਤੇ ਵਿੱਚ ਅਸੀਂ ਰੁਕ ਗਏ ਹਾਂ ਬਲਾਚੌਰ ਦੇ ਕੋਲ ਐਚ ਆਰ ਵੈਸ਼ਨੂ ਢਾਬਾ। ਇਹ ਨੇ ਸਾਡੇ ਕੋਲ ਤਾਸ਼ ਢਾਬੇ ਦੇ ਜਿਹੜੇ ਅਹ, ਮਾਲਕ ਨੇ। ਹਾਂਜੀ ਬਲਜੀਤ।
ਪੈਣੀ ਜੀ, ਤੁਸੀਂ ਆਪਣਾ
ਪਰਮਜੀਤ ਬਾਵਾ ਜੀ।
ਪਰਮਜੀਤ ਹਾਂ, ਭਤੀਜਾ ਮੇਰਾ ਜੀ।
ਨਹੀਂ, ਤੁਹਾਡਾ ਨਾਮ?
ਅੱਛਾ,
ਪਰਮਜੀਤ ਬਾਵਾ।
ਪਰਮਜੀਤ
ਵਾਹ ਵਾਹ,
ਬਾਵਾ।
ਬਾਵਾ।
ਇਹ ਪੈਣੀ ਹੂੰ ਹੂੰ
ਓਕੇ, ਇਹ ਜੀ ਹੈਗੇ ਨੇ ਤੇ ਅਸੀਂ ਸੋਚਿਆ ਰੋਟੀ ਤਾਂ ਅਸੀਂ ਘਰੋਂ ਲਿਆਏ ਸੀਗੇ, ਪਰ ਸਾਨੂੰ ਹੈਂ ਪਰੌਂਠੇ, ਸਾਡੇ ਫੇਵਰਟ ਪਰੌਂਠੇ।
ਪਰੌ ਪਰੌਂਠੇ
ਤੇ ਅੱਜ ਸਵੇਰੇ ਬਹੁਤ ਜਲਦੀ ਸੀ ਤੇ ਸਬਜ਼ੀ ਸੁਬਜ਼ੀ ਬਣਾਈ ਨਹੀਂ, ਮੈਂ ਕਿਹਾ ਚੱਲ ਰਸਤੇ 'ਚ ਕਿਤੇ ਚਾਹ ਪੀ ਲਾਂਗੇ। ਤੇ ਸਭ ਤੋਂ ਅੱਛੀ ਗੱਲ ਤੁਹਾਨੂੰ ਇਸ ਢਾਬੇ ਦੀ ਦੱਸਾਂ, ਚਾਹ ਮਿਲੀ ਜੇ ਕੱਪ 'ਚ।
ਸਭ ਤੋਂ ਕੱਪ 'ਚ
ਮੈਨੂੰ ਮੈਨੂੰ ਵੀਹ ਢਾਬਿਆਂ 'ਚ, ਪੰਜਾਹ ਢਾਬਿਆਂ 'ਚ ਮੈਂ ਗਈ ਹੋਵਾਂਗੀ, ਇੱਥੋਂ ਲੈ ਕੇ ਦਿੱਲੀ ਤੋਂ ਲੈ ਕੇ ਮੈਨੀ, ਮੈਂ ਹਮੇਸ਼ਾ ਨਾਰਾਜ਼ ਹੁੰਦੀ ਹਾਂ, ਵਾਈ these glasses, ਉਹ ਗਲਾਸ ਜਿਹੜੇ ਚਿੜ ਜਾਂਦੀ ਹਾਂ ਵੀ ਮੈਂ ਚਾਹ ਨਹੀਂ ਪੀਣੀ ਕਿਉਂਕਿ ਹੈ ਮੈਨੂੰ ਬੜਾ ਅੱਛਾ ਲੱਗਾ।
ਚਿੜ ਚਿੜ ਜਾਂਦੀ ਵੀ ਚਾਹ ਚਾਹ ਹੀ ਨਹੀਂ ਪੀਂਦੀ। ਘੁਮਾਉਂਦੇ ਰਹੋ ਥੋੜਾ।
ਤੇ ਹਾਂਜੀ, ਤੁਹਾਡਾ ਵਧੀਆ ਲੱਗਾ ਮੈਨੂੰ ਸਾਰਾ ਕੁਝ। ਸਭ ਤੋਂ ਵਧੀਆ ਗੱਲ ਲੱਗੀ ਮੈਨੂੰ, ਉਹ ਕੁੜੀਆਂ ਨੂੰ ਬੁਲਾਓ ਜ਼ਰਾ ਜਿਹੜੀਆਂ ਦੋ ਇੱਥੇ ਸਨ।
ਵੈਸੇ ਪਹਿਲੀ ਵਾਰੀ ਰੈਸਟੋਰੈਂਟ 'ਤੇ ਕੁੜੀਆਂ ਕੰਮ ਕਰਦੇ ਆ, ਢਾਬੇ 'ਚ ਜਿਹੜੀਆਂ ਰਵਾਇਤੀ ਲਿਬਾਸ 'ਚ ਕੁੜੀਆਂ ਪਹਿਲੀ ਵਾਰੀ ਦੇਖੀਆਂ,
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ, ਮਤਲਬ ਵੀ ਬ- ਸਭ ਤੋਂ ਵਧੀਆ ਗੱਲ ਇਹ ਲੱਗੀ ਹੈ ਮੈਨੂੰ
ਅੱਛਾ ਲੱਗਿਆ।
ਹਾਂਜੀ
ਕਿ ਕੁੜੀਆਂ ਤੁਹਾਡੀਆਂ ਸਾਰੀਆਂ ਲੇਡੀਜ਼ ਜਿਹੜੀਆਂ ਹੈਗੀਆਂ ਨੇ, ਉਹ ਇੱਦਾਂ ਘੁੰਮ ਰਹੀਆਂ ਨੇ ਜਿੱਦਾਂ ਘਰ ਦੇ ਵਿੱਚ
ਹਾਂਜੀ।
ਘਰ 'ਚ ਹਾਂ ਕੰਮ ਕਰਦੇ ਨਾ, ਵੀ ਇਵੇਂ ਘਰ 'ਚ ਕੰਮ ਜਿਹੜੇ ਦੇਖੋ ਰੈਸਟੋਰੈਂਟ ਵਗੈਰਾ 'ਚ ਵੇਟਰ ਹੁੰਦੇ ਨਾ ਫਾਰਮਲ ਡਰੈਸ ਦੇ, ਉਹ ਤਾਂ ਮਤਲਬ ਇਹ ਐ ਨਹੀਂ ਘਰ 'ਚ ਕੰਮ
ਅ, ਜਾ ਰਹੀਆਂ ਨੇ, ਆ ਰਹੀਆਂ। ਸਤਿ ਸ਼੍ਰੀ ਅਕਾਲ। ਹਾਂਜੀ,
ਅਸੀਂ ਇਹ ਜਿਹੜਾ ਢਾਬਾ ਚਲਾ ਰਹੇ ਨੇ, ਇੱਕ ਫੈਮਿਲੀ ਦੀ ਤਰ੍ਹਾਂ ਚਲਾ ਰਹੇ ਜੀ।
ਕਰ ਰਹੀਆਂ ਹੁੰਦੀਆਂ,
ਬਹੁਤ ਹੀ ਵਧੀਆ ਗੱਲ ਹੈ ਇਹ ਮੈਨੂੰ, ਇਹੀ ਗੱਲ ਮੈਨੂੰ ਭਾਈ।
ਹਾਂਜੀ।
ਹਾਂ ਮੈਡਮ, ਆ ਜਾਓ।
ਮੈਂ ਤਾਂ ਸੋਚਿਆ ਸੀ ਚਾਹ ਦਾ ਕੱਪ ਪੀ ਕੇ ਤੇ ਇੱਥੋਂ ਟੁਰ ਜਾਣਾ ਹੈਗਾ ਵੇ, ਮੈਂ ਕੁਝ ਨਹੀਂ ਬਣਾਉਣਾ, ਮੈਂ ਆਹ ਵੀ ਨਹੀਂ ਲਿਆਈ ਸੀ, ਉੱਥੇ ਹੀ ਪਿਆ ਸੀਗਾ। ਪਰ ਮੈਨੂੰ ਹੁਣ ਸਾਰਾ ਕੁਝ ਵੇਖ ਕੇ, ਇਹਨਾਂ ਨੂੰ ਵੇਖ ਕੇ ਮੈਨੂੰ ਅੱਛਾ ਲੱਗਾ, ਬਹੁਤ ਅੱਛਾ ਲੱਗਾ। ਇਹਨਾਂ ਨੂੰ ਦਿਖਾਓ ਜੀ, ਤੁਹਾਡਾ ਗੁੱਡ ਨੇਮ?
ਰਾਜਵਿੰਦਰ ਕੌਰ।
ਰਾਜਵਿੰਦਰ। ਰਾਜਵਿੰਦਰ ਜੀ ਦੇਖੋ, ਕੋਈ ਫਾਰਮਲ ਡਰੈਸ ਵਿੱਚ ਨਹੀਂ, ਘਰ ਦੇ ਸੂਟ ਦੇ ਵਿੱਚ ਐ ਲੱਗ ਰਿਹਾ ਜਿਵੇਂ ਆਪਣੇ ਕਿਸੇ ਅਹ, ਕਮਰੇ ਦੇ ਵਿੱਚ ਬੱਚਿਆਂ ਨੂੰ ਖਾਣਾ ਪਰੋਸ ਰਹੇ ਹੋ ਜਾਂ ਵੱਡਿਆਂ ਨੂੰ ਜਾਂ ਆਪਣੇ ਨਾਲ ਦਿਆਂ ਨੂੰ।
ਰਸੋਈ 'ਚ ਕੰਮ।
ਤੁਹਾਨੂੰ ਇੱਥੇ ਕੰਮ ਕਰਦਿਆਂ ਕਿੰਨੀ ਦੇਰ ਹੋ ਗਈ?
ਮੈਨੂੰ ਚੌਥਾ ਸਾਲ ਲੱਗ ਗਿਆ ਜੀ ਇੱਥੇ। ਮੈਂ ਪੱਚੀ ਮਾਰਚ ਨੂੰ ਆਈ ਸੀ, ਮੈਨੂੰ ਚੌਥਾ ਸਾਲ ਪੱਚੀ ਮਾਰਚ ਨੂੰ ਲੱਗ ਗਿਆ।
ਚੌਥਾ ਸਾਲ। ਅੱਛਾ, ਹੂੰ
ਵਾਓ।
ਸਾਨੂੰ ਕਦੇ ਫੀਲ ਹੀ ਨਹੀਂ ਹੋਇਆ ਵੀ ਅਸੀਂ ਜੋਬ ਕਰਦੇ ਤਰ੍ਹਾਂ ਦਾ, ਅਸੀਂ ਫੈਮਿਲੀ ਸਾਰੀ ਕੰਮ ਕਰਦੀ ਹੈ।
ਹਾਂ
ਸਾਡੇ ਜੋ ਮਾਲਕ ਆ ਬਾਬਾ ਸਰ ਬਹੁਤ ਨਾਈਸ ਆ, ਪੈਰੀ ਸਰ ਬਹੁਤ ਨਾਈਸ ਆ।
ਦੇਖੋ, ਇਹ ਇਹ ਸਿਰਫ ਇਹਨਾਂ ਦੇ ਮੂੰਹ ਤੇ ਨਹੀਂ ਕਹਿ ਰਹੇ, ਮੈਂ ਇਹਨਾਂ ਨੂੰ ਪਹਿਲਾਂ ਵੀ ਪੁੱਛ ਬੈਠੀ ਹਾਂ
ਪਿੱਛ ਹਾਂ ਇਹਨਾਂ ਇਹਨਾਂ
ਹਾਂਜੀ, ਬਹੁਤ
ਵੀ ਕਿੱਦਾਂ ਹੈ,
ਦੇ ਇਹਨਾਂ ਦੇ ਪਿੱਛੋਂ ਵੀ ਸਾਨੂੰ ਇਹੀ ਕਿਹਾ ਇਹਨਾਂ ਨੇ।
ਜ਼ਿਆਦਾ ਨਾਈਸ ਆ।
ਤੇ ਸਾਨੂੰ ਇਹਨਾਂ ਨੇ ਅੱਛੀ ਫੀਡਬੈਕ ਦਿੱਤੀ ਹੈ।
ਹਾਂਜੀ। ਹਾਂਜੀ।
ਬਲਜੀਤ, ਤੁਸੀਂ ਖਾਣਾ ਖਾਇਆ ਸਭ ਕੁਝ, ਤੁਸੀਂ ਕੁਝ ਬੋਲੋ ਨਾ, ਮੈਂ ਇਕੱਲੀ ਬੋਲੀ ਜਾਵਾਂ?
ਮੈਂ ਤਾਂ ਬੜਾ ਇੰਜੋਏ ਕੀਤਾ, ਮੈਂ ਤਾਂ ਬੜਾ ਇੰਜੋਏ ਕੀਤਾ।
ਇੰਜੋਏ ਕੀਤਾ?
ਦੇਖੋ ਜੀ, ਤੂੰ ਛੋਲੇ ਮੰਗਾਇਆ ਸੀ, ਮੈਂ ਤਾਂ ਇੱਕੋ ਚੀਜ਼ ਜਿਹੜੀ ਅਕਸਰ ਇਹ ਹੁੰਦਾ, ਅਸੀਂ ਕਹਿੰਦੇ ਆ ਵੀ ਫੁਲਕਾ ਚਾਹੀਦਾ ਕੜਕ ਤੰਦੂਰੀ,
ਕੜਕ,
ਹਾਂਜੀ।
ਉਹ ਕੜਕ ਹੀ ਨਹੀਂ ਸਮਝ ਆਉਂਦੀ ਬਹੁਤੇ ਲੋਕਾਂ ਨੂੰ।
ਹਾਂ, ਢਿੱਲਾ ਜਿਹਾ ਜਿਹੜਾ ਵੈਸੇ ਹੀ ਹੋਏ।
ਬਿਲਕੁਲ ਕੜਕ ਲਿਆ ਕੇ ਦਿੱਤਾ ਇਹ ਬੇਟੀ ਨੇ। ਹੂੰ।
ਇਹ ਹੈਗੀ ਹੈ ਕੁੜੀ ਕਵਿਤਾ।
ਕਵੀ।
ਮੈਂ ਬੋਲਦੀ ਹਾਂ, ਬੜੀ ਕਾਹਲੀ ਲੱਗੀ ਹੈ ਕਵੀ। ਪਹਿਲਾਂ ਤਾਂ ਹੁਣੇ ਕਹਿੰਦੇ ਸੀ, ਬੜੀ ਇੰਟਰਸਟਿੰਗ ਗੱਲ ਦੱਸਾਂ ਤੁਹਾਨੂੰ, ਚਲੋ ਇੰਝ ਹੀ ਦੱਸ ਦਿੰਦੀ ਹਾਂ, ਮਜ਼ੇਦਾਰ ਮਜ਼ੇਦਾਰ।
ਦੱਸ ਦੋ ਦਿਲ ਦੀ ਗੱਲ ਆ, ਦਿਲ ਦੀ ਗੱਲ ਦੱਸ ਦੋ।
ਮੈਂ ਹਾਂ ਹਾਂ ਇਹਨਾਂ ਨੇ ਕੀ ਕੀਤਾ, ਇਹਨੂੰ ਪੁੱਛਦੇ ਨੇ ਤੇਰਾ ਨਾਂ ਕੀ ਏ? ਤੇ ਕਹਿੰਦੀ ਕਵੀ। ਬੜਾ ਸੋਹਣਾ ਨਾਂ ਹੈ ਤੇਰਾ, ਕਵੀ ਨਾਮ ਹੈ?
ਕਵੀ, ਮੈਂ ਕਿਹਾ ਬੜਾ
ਕਹਿੰਦੀ ਨਹੀਂ, ਮੇਰਾ ਵੈਸੇ ਨਾਮ ਕਵਿਤਾ, ਪਰ ਮੈਨੂੰ ਕਵੀ ਕਹਿੰਦੇ ਆ।
ਇੱਧਰ ਨੂੰ ਪਿੱਛੇ ਹੋ ਜਾ।
ਆਹ ਕੁੜੀ ਹੈ। ਤੇ ਕਹਿੰਦੇ ਤੂੰ ਕਵਿਤਾ ਲਿਖਦੀ ਵੀ ਹੈ? ਕਹਿੰਦੀ ਨਹੀਂ ਅੰਕਲ, ਮੈਂ ਕਵਿਤਾ ਤੇ ਨਹੀਂ ਲਿਖਦੀ। ਕਹਿੰਦੇ ਮੈਂ ਕਿਹਾ ਸ਼ਾਇਦ ਕਵੀ ਹੈ ਨਾਮ ਤੇਰਾ, ਤੇ ਤੂੰ ਕੀ ਪਤਾ ਛੋਟੀ ਹੁੰਦੀ ਕਵਿਤਾ।
ਮੈਂ ਕਿਹਾ ਕਵਿਤਾ।
ਮੈਂ ਕਿਹਾ ਢਿੱਡ ਚੋਂ ਜੰਮਦੀ ਕਵਿਤਾ ਲਿਖਣ ਲੱਗ ਗਈ ਸੀਗੀ। ਹੱਦ ਹੀ ਹੋ ਗਈ ਏ ਬਲਜੀਤ, ਕਮਾਲ ਹੀ ਕਰ ਦਿੰਦੇ ਹੋ। ਤੇ ਲੋ ਜੀ, ਇਹਨਾਂ ਦੇ ਬਹੁਤ ਮੈਨੂੰ ਅੱਛਾ ਲੱਗਾ। ਮੈਂ ਇੱਥੋਂ ਵੀ ਇਹਨਾਂ ਦੀ,
ਦੇਖੋ ਸਾਡੇ, ਮੈਂ ਉਹਨੂੰ ਕਿਹਾ, ਮੈਂ ਸਾਡੀ ਤਿੰਨ ਸਾਲ ਦੀ ਦੋਹਤੀ ਹੈ ਜੀ, ਉਹ ਹੁਣੇ ਹੀ ਉਸ ਇੰਨਾ ਕਰ ਕਰਦੇ ਨੇ, ਰੋਜ਼ ਕਹਿੰਦੇ ਤੂੰ ਤਾਂ ਐਕਟਰ ਸੀ ਹੈ।
ਠੀਕ ਹੈ ਜੀ।
ਨਹੀਂ ਨਹੀਂ, ਉਹ ਗੱਲ ਠੀਕ ਹੈ, ਜੇ ਉਹਦਾ ਮੈਨੂੰ ਜੰਮਦਿਆਂ ਦਾ ਪਤਾ ਲੱਗ ਗਿਆ ਸੀ ਵੀ ਉਹ ਕੀ ਹੈ, ਮਤਲਬ ਵੀ ਉਹਦੀ ਆ
ਹਾਂ।
ਸੋਨੀਆ, ਆਰਡਰ ਉੱਧਰ ਲਿਆਈ
ਭਾਵਨਾਵਾਂ ਤੋਂ। ਪਰ ਮੈਂ ਇਹ ਤਾਂ ਨਹੀਂ ਹੈ ਨਾ ਵੀ ਜੇ ਉਹ ਮੈਨੂੰ ਪਤਾ ਲੱਗ ਗਿਆ ਵੀ ਉਹ ਐਕਟਰੈਸ ਹੈ, ਡਾਂਸਰ ਹੈ, ਮੈਨੂੰ ਇਹ ਸਮਝ ਆ ਗਈ ਸੀ ਕਿ ਉਹਦਾ ਨਾਮ ਮੈਂ ਇਸ ਕਰਕੇ ਇਹ ਗੱਲ ਨਹੀਂ ਹੁੰਦੀ ਬਲਜੀਤ, ਇਹ ਤੁਸੀਂ ਜਿਹੜਾ ਨਾ ਚਲੋ ਜਿਹੜਾ ਵੀ ਹੈ।
ਮਸ਼ਰੂਮ ਮਟਰ ਪਾ ਲਈ ਤੇ ਗੋਭੀ ਪਾ ਇੱਧਰ।
ਅੱਛਾ, ਇਸ ਤੋਂ ਇਲਾਵਾ ਮੈਂ ਇੱਥੇ ਬੈਠੇ ਲੋਕਾਂ ਕੋਲੋਂ ਵੀ ਥੋੜ੍ਹੀ ਜਿਹੀ ਜਾਣਕਾਰੀ ਲੈ ਕੇ ਆਈ ਹਾਂ। ਆਲ are happy. ਤੇ ਹੁਣ ਮੈਂ ਤੁਹਾਨੂੰ ਇੱਕ ਹੋਰ,
ਬੇਟਾ, ਤੁਸੀਂ ਕਿੰਨੀ ਦੇਰ ਤੋਂ ਕੰਮ ਕਰਦੇ ਹੋ? ਹੈ ਇਕੱਠੇ ਆ।
ਅਸੀਂ ਇਕੱਠੀਆਂ ਆਈਆਂ ਸੀ।
ਇਹ
ਹਾਂਜੀ, ਇਕੱਠੇ ਆਏ।
ਤੇ ਨੇੜੇ ਘਰ ਤੁਹਾਡੇ ਨੇੜੇ?
ਬਲਾਚੌਰ ਦੇ ਰਹਿਣ ਵਾਲੇ ਆ।
ਹਾਂਜੀ, ਇਹ ਇੱਥੋਂ ਛੇ ਕਿਲੋਮੀਟਰ ਦੂਰ ਹੈ, ਮੈਂ ਇੱਕ ਕਿਲੋਮੀਟਰ ਦੀ ਦੂਰੀ ਤੇ ਕੰਮ ਕਰਦੀ ਹਾਂ। ਹਾਂਜੀ।
ਗੁੱਡ।
ਤੇ ਡਿਊਟੀ ਕਿੰਨੇ ਤੋਂ ਕਿੰਨੇ ਤੱਕ ਹੁੰਦੀ ਹੈ ਆਮ ਤੌਰ ਤੇ?
ਸਾਡੀ ਡਿਊਟੀ ਹੁੰਦੀ ਸਾਢੇ ਸੱਤ ਤੋਂ ਸਾਢੇ ਪੰਜ ਵਜੇ।
ਪੰਜ ਪੰਜ ਸ਼ਾਮ ਤੱਕ, ਮਤਲਬ ਸ਼ਾਮ ਨੂੰ ਫਿਰ
ਨਹੀਂ, ਬੜਾ ਹੀ ਅੱਛਾ ਲੱਗਾ ਮੈਨੂੰ, ਸਾਰਾ ਕੁਝ ਅੱਛਾ ਲੱਗਿਆ। ਹੁਣ ਜਿਹੜੀ ਗੱਲ ਮੈਂ ਸੁਜੈਸਟ ਕਰਕੇ ਜਾਵਾਂਗੀ, ਵਾਸ਼ਰੂਮ ਅੱਛੇ ਨੇ, ਪਰ ਵਾਸ਼ਰੂਮ ਅਜੇ ਹੋਰ ਤੁਸੀਂ ਇੱਕ ਲੇਡੀ ਬਿਠਾਓ ਜਿਹੜੀ ਜਾਂ ਬੰਦਾ ਜਿਹੜਾ ਉਹਨਾਂ ਨੂੰ ਦੇਖੋ ਆਉਂਦੇ ਜਾਂਦੇ ਨਾ, ਤੁਹਾਡੇ ਵਾਸ਼ਰੂਮ ਦੇ ਪੈਸੇ ਪੂਰੇ ਹੋ ਜਾਣੇ ਆ।
ਹਾਂਜੀ।
ਕਿਉਂਕਿ ਸਾਡੇ ਵਰਗੇ ਜਿਹੜੇ ਨੇ, ਜਿਹੜੇ ਜਿਨ੍ਹਾਂ ਨੂੰ ਥੋੜ੍ਹੀ ਜਿਹੀ ਇਸ ਗੱਲ ਦੀ ਸੈਂਸ ਹੈ ਵੀ ਆਪਾਂ ਨੂੰ ਰਾਹ ਜਾਂਦਿਆਂ ਨੂੰ ਵਧੀਆ ਮਿਲਣੇ ਚਾਹੀਦੇ ਆ, ਅਸੀਂ ਦਸ ਵੀਹ ਰੁਪਏ ਦੇਣ 'ਚ ਕੋਈ ਅਸੀਂ ਗੁਰੇਜ਼ ਨਹੀਂ ਕਰਦੇ, ਬਹੁਤ ਸਾਰੇ ਲੋਕ ਨੇ, ਰਾਈਟ।
ਹਾਂਜੀ, ਪ੍ਰੋਬਲਮ ਨਹੀਂ ਆਉਂਦੀ ਸਾਨੂੰ ਰਸਤੇ ਕੋਈ ਫਰਕ ਨਹੀਂ। ਹਾਂਜੀ।
ਇੱਕ ਤਾਂ ਉਹ ਇੱਕ ਉੱਥੇ ਜਿਹੜਾ ਹੈ ਨਾ ਵਾਸ਼ਰੂਮਾਂ ਦੇ ਵਿੱਚ ਟੋਇਲਟ ਰੋਲ ਅਤੇ ਇਹ ਉਹ ਸਾਰਾ ਜਿਹੜਾ ਵੇ ਨਾ ਉਹ ਪ੍ਰੋਵਾਈਡ ਕਰੋ, ਤੁਹਾਨੂੰ ਉਹਦੇ ਨਾਲ ਫਾਇਦਾ ਹੋਏਗਾ। ਬਹੁਤ ਵਧੀਆ ਵਾਲੇ ਲੋਕ ਜਿਹੜੇ ਨੇ ਉਹ ਵੀ ਇੱਥੇ ਰੁਕਣਗੇ। ਅਸੀਂ ਸਭ ਤੋਂ ਪਹਿਲਾਂ ਇੱਕ ਗੱਲ ਦੇਖਦੇ ਹਾਂ ਵਾਸ਼ਰੂਮ ਕਿਹੋ ਜਿਹਾ ਵੇ, ਫਿਰ ਅਸੀਂ ਉੱਥੇ ਜਾਂਦੇ ਹਾਂ।
ਵੀ ਵਾਸ਼ਰੂਮ
ਬਾਕੀ ਖਾਣੇ ਪੀਣੇ 'ਚ ਦੇਖੋ ਤੁਸੀਂ ਜਿਹੜੀ ਹੈ ਨਾ ਅੱਛਾ ਕਰ ਰਹੇ ਹੋ, ਪਰ ਮੈਂ ਇੱਕ ਜਿਹੜੀ ਸੁਜੈਸ਼ਨ ਦੇ ਕੇ ਜਾ ਰਹੀ ਹਾਂ ਉਹ ਇਹ ਵੇ, ਰਿਫਾਈਨਡ ਨਾ ਵਰਤੋ, ਰਿਫਾਈਨਡ ਨਾਲ ਬਹੁਤ ਬਿਮਾਰੀਆਂ ਆਉਂਦੀਆਂ ਨੇ।
ਰਿਫਾਈਨਡ ਜਿਹੜਾ ਹੈ ਨਾ।
ਹਾਂ, ਮੈਂ ਇੱਕ ਫੂਡ ਬਲੌਗਰ ਹਾਂ, ਮੈਂ ਇਹਦੇ 'ਤੇ ਸਟੱਡੀ ਕੀਤੀ ਹੈ, ਬਹੁਤ ਸਾਰੇ ਡਾਕਟਰਾਂ ਨਾਲ ਗੱਲਬਾਤ ਕੀਤੀ ਹੋਈ ਹੈ।
ਰਿਫਾਈਨਡ ਜਿਹੜਾ ਉਹ ਸਾਡੀ ਬਾਡੀ ਵਾਸਤੇ ਠੀਕ ਨਹੀਂ ਹੈਗਾ। ਡਾਲਡਾ ਘੀ, ਦੇਸੀ ਘੀ, ਮੱਖਣ, ਇਹ ਚੀਜ਼ਾਂ ਜਿਹੜੀਆਂ ਨੇ ਆਲ ਗੁੱਡ ਨੇ।
ਓਲਿਵ ਆਇਲ। ਹੂੰ ਹੂੰ
ਡਾਲਡਾ ਘੀ ਜਿਹੜਾ ਨਾ, ਉਹਦੇ ਵਿੱਚ ਜਿਹੜਾ ਬਣਿਆ ਹੋਇਆ ਤੁਹਾਡੀ ਮੂੰਗਫਲੀ ਦੇ ਤੇਲ ਤੋਂ, ਮੂੰਗਫਲੀ ਤੋਂ ਜਾਂ ਹੋਰ ਮਤਲਬ ਇਹੋ ਜਿਹੀਆਂ ਜਿਹੜੀ ਵੈਜਿਸ ਤੋਂ, ਉਹ ਬਹੁਤ ਅੱਛਾ ਹੈ। ਲੋਕ, ਮੈਂ ਕਹਿੰਦੀ ਨਹੀਂ ਵੀ ਖਾਂਦੇ ਨਹੀਂ ਹੈਗੇ, ਇੰਨਾ ਖਾਂਦੇ ਨੇ ਰਿਫਾਈਨਡ।
ਮਾਰ ਇੱਧਰ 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 ਹੈ।
ਮੈਨੂੰ ਲੱਗਦਾ ਵੀ ਜਿੰਨਾ ਰਿਫਾਈਨਡ ਖਾਂਦੇ ਨੇ ਇੰਨਾ ਸ਼ਾਇਦ ਕੁਝ ਵੀ ਨਹੀਂ, ਪਰ ਇਹ ਅਵੇਅਰਨੈਸ ਹੋਣੀ ਚਾਹੀਦੀ, ਠੀਕ ਹੈ।
ਹੂੰ।
ਅੱਛਾ, ਹੁਣ ਮੈਂ ਜਿਹੜੀ ਗੱਲ ਪਹਿਲਾਂ ਕਰਨੀ ਸੀ ਉਹ ਪਿੱਛੋਂ ਕਰ ਦਿਆਂ ਵੀ ਤੂੰ ਮੈਨੂੰ ਹੋਟਲ ਦਾ ਮਾਲਕ ਘੱਟ ਤੇ ਸਿੰਗਰ ਜ਼ਿਆਦਾ ਲੱਗਦਾ ਹੈ ਨਾ? ਹੈ ਨਾ ਜੀ? ਠੀਕ ਹੈ,
ਸਹੀ ਹੈ।
ਸਿੰਗਰ
ਇਹੀ
ਨਾ ਹੁਣ ਤੁਸੀਂ
ਜ਼ਿਆਦਾ।
ਲੱਗਦਾ ਜਾਂ ਉਹੀ ਦਾਦੀ ਹੈ ਵੀ ਕਿ
ਕਿਉਂ, ਕੋਈ ਹੈਗਾ ਸ਼ੌਕ
ਨਹੀਂ ਜੀ, ਨਹੀਂ
ਕਿਸੇ ਫਿਲਮ ਦਾ ਐਕਟਰ
ਹੈ
ਨਹੀਂ।
ਹੋਵੇ, ਏਦਾਂ ਦੀ ਲੱਗਦੀ ਹੈ
ਐਕਟਰ?
ਚੱਲ ਥੋੜਾ ਜਿਹਾ ਸ਼ੌਕ ਪੈਦਾ ਕਰ ਲੈ, ਇੱਥੇ ਹੀ ਮਾਈਕ ਲੈ ਕੇ ਲੋਕਾਂ ਨੂੰ ਸੁਣਾ ਦਿਆ ਕਰ, ਲੋਕ ਬੜੇ ਖੁਸ਼ ਹੋਣਗੇ।
ਬੋਡੀ ਲੈਂਗੁਏਜ ਨਾ ਜਿਹੜੀ ਇਹਨਾਂ ਦੀ। ਆਹ ਕੰਨੀ ਨੱਤੀਆਂ ਹੈ।
ਇਹ ਐਗਜ਼ੈਕਟ ਜਗ੍ਹਾ ਕਿਹੜੀ ਹੈ, ਲੋਕੇਸ਼ਨ ਕੀ ਹੈ?
ਇਹ ਬਲਾਚੌਰ ਦੇ ਵਿੱਚ ਪਿੰਡ ਪੈਂਦਾ ਜੀ।
ਬਲਾਚੌਰ ਤੋਂ ਅੱਗੇ ਹੈ।
ਜਦੋਂ ਆਪਾਂ ਬਲਾਚੌਰ ਤੋਂ ਨਵਾਂ ਸ਼ਹਿਰ ਨੂੰ ਜਾਈਏ ਨਾ, ਗੜੀ ਟੱਪ ਕੇ ਪਿੰਡ ਪੈਂਦਾ ਠਠਿਆਲੇ, ਠਠਿਆਲਾ ਦੇ ਆਪੋਜ਼ਿਟ ਸਾਈਡ, ਮੇਨ ਹਾਈਵੇ।
ਹਾਂ। ਅੱਛਾ, ਸਠਿਆਲਾ ਦੇ ਉੱਪਰ। ਅੱਛਾ ਅੱਛਾ। ਹੂੰ।
ਚਲੋ ਜੀ, ਬਹੁਤ ਚੰਗਾ ਲੱਗਾ ਤੁਹਾਨੂੰ ਰਾਜ ਜੀ, ਕਵੀ, ਤੁਹਾਨੂੰ ਸਾਰਿਆਂ ਨੂੰ ਮਿਲ ਕੇ।
ਚਲੋ ਫਿਰ ਅੱਛੀ।
ਗੁੱਡ ਸਰਵਿਸ, ਅੱਛੀ ਸੈਂਸ ਕ੍ਰੀਏਟ ਕਰਦੇ ਹੋ ਵੀ ਹਾਂ ਵੀ ਇਹਨਾਂ ਨੂੰ ਕੀ ਚਾਹੀਦਾ ਹੈ, ਕਿਵੇਂ ਦਾ ਚਾਹੀਦਾ ਹੈ। ਤੁਸੀਂ ਬਹੁਤ ਵਧੀਆ ਕੀਤਾ। ਅਸੀਂ ਚਾਹਾਂਗੇ ਤੁਹਾਡੇ ਢਾਬੇ ਦੀ ਸੁਖਦੇਵ ਦੇ ਢਾਬੇ ਨਾਲੋਂ ਵੀ ਦੁੱਗਣੀ ਤਰੱਕੀ।
Thank you very much.
Thank you, thank you.